ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਦਾਤਾ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾਂ 'ਚ ਰੱਖੀ, ਸਭ ਦੀਆਂ ਜਿਹੜੀ ਜਾਇਜ਼ ਜਾਇਜ਼ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੇ। ਅੱਜ ਐਤਵਾਰ ਹੈ ਜੀ। ਐਤਵਾਰ ਨੂੰ ਜੀ ਅੱਜ ਪਹੁੰਚੇ ਹਾਂ ਜੀ ਆਪਾਂ ਬਿਲਕੁਲ ਖਟਕੜ ਕਲਾਂ ਦੇ ਨੇੜੇ ਰਾਜਾ ਜੀ ਦਾ ਮਜ਼ਾਰਾ ਤੇ ਪਹੁੰਚੇ ਆ, ਪਰ ਮੀਂਹ ਹੈ ਜਿਹੜਾ ਬਹੁਤ ਪੈ ਰਿਹਾ ਤੇ ਆਲੇ ਦੁਆਲੇ ਬੈਰੀਕੇਡ ਜੇ ਲਾਤੇ ਤੇ ਉਹਦੇ ਕਰਕੇ ਤੁਰ ਕੇ ਆਉਣ ਵਿੱਚ ਅਸੀਂ ਉਹ ਭਿੱਜ ਵੀ ਗਏ ਅਸੀਂ। ਤੇ ਉਰੇ ਸਾਡੀ ਜਿਹੜੀ ਆਪਾਂ ਪਿੱਛੇ ਇੱਕ USA ਵਾਲੀ ਭੈਣ ਦੀ ਆਪਾਂ ਵੀਡੀਓ ਬਣਾਈ ਸੀਗੀ, ਉਹਦੀ ਕੁੜੀ ਦਾ ਗੁਰਨੀਤ ਦਾ ਅਸੀਂ ਮਤਲਬ ਬਰਥਡੇ ਮਨਾਇਆ ਸੀਗਾ। ਉਹਨਾਂ ਨੇ ਉਰੇ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ, ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਸੀਗਾ ਤੇ ਭੈਣ ਨੇ ਕਿਹਾ ਤਾਂ ਵੀ ਨੇਤਰਵੀਰ ਜ਼ਰੂਰ ਪਹੁੰਚੀ। ਚਲੋ ਨਾਲੇ ਦਰਸ਼ਨ ਦਿਦਾਰੇ ਹੋ ਜਾਣੇ ਆ ਰਾਜਾ ਸਾਹਿਬ ਜੀ ਦੇ ਮਜ਼ਾਰੇ ਦੇ ਇੱਥੇ, ਤੇ ਨਾਲੇ ਭੈਣ ਦੀ ਤਮੰਨਾ ਪੂਰੀ ਹੋ ਜੂ ਵਿਚਾਰੀ ਦੀ, ਹਨਾ, ਜਿਹੜੀ ਕਹਿੰਦੀ ਸੀ ਵੀ ਵੀਰੇ ਜ਼ਰੂਰ ਪਹੁੰਚੀ। ਤੇ ਮੇਰੇ ਨਾਲ ਪਹੁੰਚੇ ਹੋਏ ਨੇ ਕੁਲਵਿੰਦਰ ਸਿੰਘ ਚੌਂਤੇ ਤੋਂ, ਉਹ ਆਪਣਾ ਭੈਣੀ ਵਾਲਾ ਸੁਦਾਗਰ ਸਿੰਘ ਤੇ ਮਾਸੀ ਦਾ ਮੁੰਡਾ, ਤੇ ਇਹ ਖੜਾ ਹੈਗਾ ਮਾਸੀ ਦਾ ਮੁੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਗਾਂ ਵਾਲਾ ਮਹਿਸੂਸ ਕਰਦਾ।
ਹਾਂਜੀ, ਨਾਲੇ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਦਰਸ਼ਨ ਕਰਾਓ ਜੀ।
ਨਾਲੇ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਨਾਲੇ ਆਪਣੇ, ਹਨਾ।
ਹਾਂਜੀ।
ਠੀਕ ਹੈ। ਕੁਲਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੱਥੇ ਪਹੁੰਚੇ ਹੋਏ ਅੱਜ?
ਅਸੀਂ ਅੱਜ ਆਏ ਹੋਏ ਹਾਂ ਰਾਜਾ ਸਾਹਿਬ ਨਾਭ ਕਮਲ ਜੀ ਦੇ।
ਨਾਭ ਕਮਲ ਜੀ ਦੇ, ਹਾਂ।
ਤੇ ਬਹੁਤ ਵਧੀਆ ਮੌਸਮ ਆ ਸਵੇਰ ਦਾ ਹੀ। ਮੀਂਹ ਕਿਹਾ ਸਵੇਰੇ ਸਵੇਰੇ ਜਦੋਂ 5:30 ਵਜੇ ਮੈਂ ਦੇਖਿਆ, ਉੱਠਿਆ, ਉਸ ਟਾਈਮ ਤਾਂ ਮੈਨੂੰ ਯਾਦ ਖਿਆਲ ਵੀ ਨਹੀਂ ਤਾਂ ਹੈਗਾ ਵੀ ਮੈਂ ਇੱਧਰ ਜਾਣਾ ਆਉਣਾ ਜਾਂ ਕੁਛ।
ਉੱਚੀ। ਹਾਂ। ਹਾਂ।
ਤੇ ਤੁਹਾਡੇ ਫੋਨ ਤੇ ਬਾਅਦ ਫਿਰ 15 ਕੁ ਮਿੰਟ ਲੱਗੇ ਆ ਸਾਰਾ ਕੁਝ ਹੋਣ ਨੂੰ, ਜਦ ਇਹ ਗੱਡੀ ਖੜ ਗਈ ਆ ਕੇ, ਆਪਾਂ ਵਿੱਚ ਬਹਿ ਗਏ।
ਹਾਂ, ਠੀਕ।
ਜਿੱਦਾਂ ਮਹਾਰਾਜ ਦਾ ਹੁਕਮ ਹੋਇਆ ਉਦਾਂ ਚੱਲੀ ਗਏ।
ਬਸ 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 ਬਸ, ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਓਏ
ਸੁਦਾਗਰ ਸਿੰਘ।
ਸਾਰਿਆਂ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ।
ਤੇ ਕੁਲਵਿੰਦਰ ਵਾਲੀ ਕੰਮ ਮੇਰੇ ਨਾਲ ਹੋਇਆ ਪਿਆ।
ਹਾਂ।
ਮੈਂ ਲਾਇਆ 4 ਵਜੇ ਤੱਕ ਪਹਿਰਾ ਪਿੰਡਾਂ 'ਚ।
ਹਾਂ।
ਪਹਿਲੇ ਹੀ ਪਹਿਰਾ ਮੇਰੇ ਪਿੰਡ ਦੀ ਡਿਊਟੀ ਮੇਰੀ ਲੱਗ ਗਈ ਜੀ।
ਹਾਂ।
ਤੇ ਗੱਲ ਹੈਗੀ ਇਹ ਵੀ ਜਾ ਕੇ ਸੁੱਤੇ ਹੀ ਤਾਂ ਜਾਨੂੰ ਬਾਈ ਤੁਸੀਂ ਫੋਨ ਕਰਤਾ ਵੀ ਚੱਲ ਚੱਲੀਏ, ਤੇ ਪਹਿਲਾਂ ਨੀਂਦ ਬਹੁਤ ਆਉਂਦੀ ਪਰ ਹੁਣ ਨਹੀਂ ਆਉਂਦੀ ਹੈਗੀ।
ਹਾਂ, ਹੁਣ ਆਪਾਂ ਪਹੁੰਚ ਗਏ ਕਿਤੇ ਟਿਕਾਣੇ ਪਹੁੰਚ ਗਏ।
ਹਾਂ, ਹੁਣ ਆਪਾਂ ਰਾਜਾ ਸਾਹਿਬ ਦਾ ਜਿਹੜਾ ਦਰਬਾਰ ਤੇ ਪਹੁੰਚੇ ਆ ਤੇ ਫਿਰ ਮੱਥਾ ਆਪਾਂ ਟੇਕਦੇ ਦੇਖਦੇ ਹਾਂ ਕਿਆ ਕਰਦੇ ਆ।
ਬਿਲਕੁਲ।
ਮੀਂਹ ਪੈਂਦਾ ਹੈ।
ਅੱਗੇ ਦੀ ਜੋ ਵੀ ਪ੍ਰੋਸੀਜਰ, ਮੀਂਹ ਪੂਰਾ ਪੈ ਰਿਹਾ ਦੱਬ ਕੇ।
ਹਾਂ, ਮੀਂਹ ਪੈਂਦਾ।
ਦੱਸਿਆ ਸਾਨੂੰ ਵੀ ਇਹਨਾਂ ਨੂੰ ਟਾਈਮ ਪਰੇ ਜੀ,
ਹਾਂ, ਇਹ ਵੀ ਗੱਲ ਨੋਟ ਕਰੋ ਜੀ
ਸਾਨੂੰ ਟਾਈਮ ਪਰੇ ਦੱਸਿਆ ਗਿਆ ਵੀ ਅੱਜ
ਵੀ ਆਏ ਕਰਕੇ ਆਏ ਜਾਣਾ ਜੀ। ਹੈਂ।
ਪਹਿਲਾਂ ਬਾਈ ਨੇ ਇਕੱਲੇ ਨਹੀਂ ਆਉਣਾ ਤਾਂ।
ਇੱਕ ਗੱਲ ਹੋਰ ਵੀ ਹੋਈ, ਇੱਕ ਗੱਲ ਹੋਰ ਵੀ ਹੋਈ ਹੋਈ ਹੈ ਜੀ, ਸਾਰਿਆਂ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਚਾਚਾ ਜੀ ਆ, ਇਹਨਾਂ ਨੇ ਜਿਹੜੀ ਗੱਡੀ ਆ ਉਹ ਵੀ ਨੀਂਦੇ ਬੰਦੇ ਨੂੰ ਫੜਾਤੀ ਸਟਾਰਟਿੰਗ 'ਚ।
ਮੇਰਾ ਹਾਂ
ਮੈਂ ਨੀਂਦਾ ਤਾਂ ਜੀ, ਮੈਂ ਲੈ ਗਿਆ ਨਹੀਂ, ਪਰ ਮੇਰੀ ਨੀਂਦ ਉੱਡ ਗਈ ਸੀ।
ਥੋੜਾ ਥੋੜਾ ਮੈਂ ਦੇਖੋ ਝਿਜਕਦੀ ਕਦੇ ਤਾਂ
ਵੀ ਜਿਹੜੀ ਆ ਜੇ ਸਾਨੂੰ ਨੀਂਦ ਆਉਣੀ ਵੀ ਸੀ ਤਾਂ ਵੀ ਨਹੀਂ ਸੀ ਆਉਂਦੀ ਹੈਗੀ।
ਆ ਵੀ
ਸਤਿ ਸ਼੍ਰੀ ਅਕਾਲ ਜੀ। ਦਰਅਸਲ ਗੱਲ ਇਦਾਂ ਜੀ, ਮੇਰਾ ਕੱਲ੍ਹ ਦਾ ਪ੍ਰੋਗਰਾਮ ਸੀ ਵੀ ਅੱਜ ਸਵੇਰੇ ਮੈਂ ਮੋਟਰਸਾਈਕਲ ਤੇ ਸਵੇਰੇ ਪਹੁੰਚਣਾ, ਪਰ ਜਿਹੜਾ ਮੌਸਮ ਨੂੰ ਖਰਾਬ ਦੇਖਦੇ ਹੋਏ ਮੈਂ ਵੀ ਹੁਣ ਗੱਡੀ ਤਾਂ ਚੱਕਣੀ ਪੈਣੀ ਹੈ। ਜੇ ਗੱਡੀ ਚੱਕਣੀ ਸੀ ਉਹਦੇ ਕਰਕੇ ਫਿਰ ਗੱਲ ਐਂ ਹੋ ਗਿਆ ਵੀ ਮੈਂ ਕਿਹਾ ਚਾਰ ਬੰਦੇ ਨੂੰ ਹੋਰ ਲੈ ਜਾਂਦੇ। ਮੈਂ ਹੋਰ ਵੀ ਦੋ ਤਿੰਨ ਜਣੇ ਕਰਿਆ ਤਾਂ ਚਾਚੇ ਨੂੰ ਵੀ ਫੋਨ ਕਰਿਆ ਤਾ ਜੀ ਮਾਣੇ ਮਾਜਰੇ, ਉਹਨਾਂ ਦੇ ਪਿੰਡ ਕੋਈ ਡੈਥ ਹੋਈ ਹੋਈ ਹੈ, ਉਹਦੇ ਕਰਕੇ ਉਹ ਕਹਿੰਦੇ ਵੀ ਮੇਰਾ ਉਰੇ ਰਹਿਣਾ ਜ਼ਰੂਰੀ ਹੈ, ਵੀ ਨਹੀਂ ਤਾਂ ਮੈਂ ਚੱਲਦਾ। ਕਾਲਾ ਬਾਈ ਰਾਤ ਦਾ ਮੇਰੇ ਕੋਲ ਆਇਆ ਹੋਇਆ ਸੀਗਾ। ਕਾਲੇ ਬਾਈ ਨੂੰ ਮੈਂ ਕਿਹਾ ਵੀ ਫੜ ਤੇ ਕੇ ਉੱਠ ਕੇ ਇਸ਼ਨਾਨ ਕਰ, ਚੱਲ ਪਰਨਾ ਬੰਨੀ ਬੰਨ ਵੀ ਚੱਲ ਚੱਲੀਏ। ਕਹਿੰਦਾ ਕਿੱਥੇ ਨੂੰ ਜਾਣਾ? ਮੈਂ ਤੈਨੂੰ ਬਾਅਦ ਚ ਦੱਸੂਗਾ। ਇਹਨਾਂ ਨੂੰ ਵੀ ਨਾਲ ਦੀ ਨਾਲੇ ਕਾਲ ਕਰੀ ਮੈਂ ਵੀ ਚਲੋ ਚੱਲੀਏ ਮੱਥਾ ਟੇਕ ਕੇ ਆਈਏ ਵੀ ਐਂ ਕਰਕੇ। ਕਹਿੰਦੇ ਚਲੋ ਜੀ। ਇਹ ਤਾਂ ਜਵਾਬ ਦਿੰਦੇ ਨਹੀਂ ਮੈਨੂੰ, ਜਦੇ ਹੀ ਰੈਡੀ ਬਰ ਰੈਡੀ ਰਹਿੰਦੇ ਆ। ਹੁਣ ਤੁਹਾਨੂੰ ਇੱਥੇ ਦਾ ਬਾਹਰ ਦਾ ਮਾਹੌਲ ਆਪਾਂ ਦਿਖਾਉਂਦੇ ਆ ਰਾਜਾ ਸਾਹਿਬ ਜੀ ਦੇ ਮਜ਼ਾਰੇ ਦੀ, ਜਿਵੇਂ ਵੀ ਹੈਗਾ। ਉਰੇ ਬਹੁਤ ਬਹੁਤ ਖੂਬਸੂਰਤੀ ਦੇ ਨਾਲ ਸਾਫ਼ ਸਫਾਈ ਰੱਖੀ ਗਈ ਹੈ ਪੂਰੀ। ਦਾਤਾ ਵਰ ਦਿੰਦਾ ਜੀ ਉਰੇ, ਜਿਹੜਾ ਵੀ ਆਪਣੀ ਮਨੋਕਾਮਨਾਵਾਂ ਲੈ ਕੇ ਆਉਂਦਾ ਉਹਦੀ ਪੂਰੀ ਹੁੰਦੀ ਹੈ।
ਤੇ ਨਹੀਂ ਖਿੱਚੋਣੀ ਕਦੇ ਬਾਬੇ ਦੀ ਫੋਟੋ ਇੱਧਰ ਆ।
ਹਾਂ, ਖਿੱਚੋ ਨਹੀਂ ਫਿਰ ਫੋਟੋ। ਹਾਂ, ਕਿਆ ਲੱਭਦਾ?
ਤੁਹਾਡਾ ਚੈਨਲ।
ਕਰ ਲੱਭ ਦੁਬਾਰੇ, ਦੇਖਾਂ ਕਿ ਤੁਸੀਂ ਲੱਭਦਾ। ਹਾਂ, ਆਹੀ ਹੈ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਮੈਂ ਕਿਹਾ ਲੰਗਰ ਵਾਲੀ ਆ ਹੋਰ ਸੰਗਤ ਦੀ ਜਿਹਨੇ।
ਚਲੋ ਬਾਬਿਓ।
4 ਵਜੇ ਤੱਕ।
ਹੁਣ 40 ਕਰ ਲਓ। ਮੈਂ ਕਿਹਾ ਹੁਣ 40 ਕਰ ਲਓ।
ਹਾਂ, ਕੋਈ ਨਹੀਂ, ਦੌੜ ਕੇ
ਪੈਸਿਆਂ ਦੀ ਤੋੜ ਪੈ ਗਈ।
ਨਾ ਨਾ, ਤੋੜ ਦੀ ਨਹੀਂ ਗੱਲ ਯਾਰ।
ਤੋੜ ਮਤਲਬ ਖੁੱਲੇ ਪੈਸਿਆਂ ਦੀ।
ਇੱਥੇ ਤਾਂ ਛੱਤ ਤੇ ਉੱਪਰ ਕਿਆ ਹੋ, ਮੈਂ ਕਹਿੰਦਾ ਹੋਰ ਪਾਸੇ ਤਾਂ ਨਹੀਂ ਆ ਕੇ ਆਪਾਂ ਕਿਤੇ ਇੱਥੇ ਚੇਂਜ। ਅੱਛਾ, ਪੱਥਰ ਪੁੱਥਰ ਹੋਇਆ ਉਰੇ। ਇੱਥੇ ਤਾਂ ਛੱਤ ਪਤਾ ਨਹੀਂ ਜਦ ਪ੍ਰੋਗਰਾਮ ਆਉਂਦਾ ਤੇ ਊਂ ਪਾਈ ਵੀ ਹੁੰਦੀ ਉਹ ਛਾਵਾਂ ਵਾਸਤੇ। ਵਾਹ, ਹਾਂ, ਉਹ ਨਹੀਂ ਵਾਹਿਗੁਰੂ ਭਲਾ ਕਰੇ ਸੱਚਾ ਪਾਤਸ਼ਾਹ, ਮਿਹਰ ਕਰੀਂ ਦਾਤਾ, ਤੇਰੇ ਦਰ ਤੇ ਆਏ ਹੋਏ ਆ, ਹਾਜ਼ਰੀਆਂ ਸਾਡੀਆਂ ਪ੍ਰਵਾਨ ਕਰ ਲਈਂ, ਮਨੋਕਾਮਨਾਵਾਂ ਜਿੰਨੇ ਵੀ ਵੀਡੀਓ ਦੇਖ ਰਹੇ ਹਨ ਸਭ ਦੀਆਂ ਵੀ ਪੂਰੀਆਂ ਕਰ ਲਈਂ ਮੇਰੇ ਦਾਤਾ, ਕਰੀਂ ਕਿਰਪਾ ਸੱਚਾ ਪਾਤਸ਼ਾਹ। ਵਾਹਿਗੁਰੂ, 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 ਵਾਹਿਗੁਰੂ। ਕੰਸਟਰਕਸ਼ਨ ਦੇ ਚੱਲ ਰਿਹਾ ਕੁਛ। ਵਾਹਿਗੁਰੂ, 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 ਵਾਹਿਗੁਰੂ।
ਅੱਗੇ ਆਇਓ ਭਾਜੀ।
ਲਓ ਜੀ, ਦਰਸ਼ਨ ਬਹੁਤ ਵਧੀਆ ਹੋ ਗਏ, ਪਰ ਮੀਂਹ ਆ ਬਾਹਰ ਜਿਹੜਾ ਕਹਿੰਦਾ ਵੀ ਮੈਂ ਤਾਂ ਤਸੱਲੀ ਕਰਾ ਕੇ ਖੜੂੰਗਾ। ਪੂਰੀ ਜ਼ੋਰ ਦੇ ਨਾਲ ਮੀਂਹ ਪੈਣ ਲੱਗਿਆ ਵਾ ਫੇਰ।
ਫੇਰ ਤੇਜ਼ੀ ਨਾਲ ਮੀਂਹ ਆ ਗਿਆ।
ਹਾਂ, ਚੋਂਦੀਆਂ ਦੇਖ, ਧਾਰਾਂ ਪੈਂਦੀਆਂ ਦੇਖ। ਉਹ ਉਹਦੇ ਦਿਖਾ ਰਿਹਾ ਮੈਂ, ਸਾਹਮਣੇ ਤੇ ਦੇਖ ਲੈਣਾ, ਸੰਗਤ ਨੂੰ ਦਿਖ ਰਿਹਾ, ਦੇਖਣ ਵਾਲਿਆਂ ਨੂੰ। ਵਾਹਿਗੁਰੂ, ਵਾਹਿਗੁਰੂ।
ਮੈਂ ਕਿਆ ਕਰਾਂ?
ਵਾਹਿਗੁਰੂ। ਬਰਸਾਤ ਬਹੁਤ ਹੋਈ ਵੀ ਹੈ ਜੀ, ਪੂਰੇ ਜ਼ੋਰ ਨਾਲ ਮੀਂਹ ਪੈ ਰਿਹਾ ਫੁੱਲ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੁਖ ਉਜਲੇ ਕੇਤੀ ਛੁਟੀ
ਵਾਹਿਗੁਰੂ।
ਅਰੇ ਫੋਨ ਤੇਰੇ ਕੋਲ ਆ, ਮੇਰੇ ਕੋਲ।
ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। Entry gate. Waheguru, Satnam ਸ੍ਰੀ ਵਾਹਿਗੁਰੂ। ਉਹ ਊਂ ਪੈਰਾਂ 'ਚ ਨਿੱਘਾ ਯਾਰ, ਹਨਾ, ਪਾਣੀ ਜਾਂ ਨਿੱਘਾ ਨਹੀਂ ਪੈਣਾ ਇਹ ਪੈਰਾਂ। ਸਤਿਨਾਮ ਵਾਹਿਗੁਰੂ।
ਇਹ ਟਾਈਲਾਂ ਗਰਮ ਹੁੰਦੀਆਂ ਨਾ। ਤੇ ਹਜੇ ਇਹਨਾਂ ਦੀ ਮਤਲਬ ਉਹ
ਉਹ ਠੰਡਾ ਹੁੰਦਾ ਵਿੱਚ ਵਾਲਾ।
ਆ ਵੀ ਪਾਣੀ, ਆ ਪਾਣੀ ਦੇ ਨਾਲ ਨਿੱਘਾ ਪਾਣੀ ਨਹੀਂ ਹੈਗਾ।
ਇਹ ਜਿਹੜਾ ਬਾਹਰ ਵਾਲਾ ਪਾਸਾ ਹੈ,
ਓ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਆਪਾਂ ਅਖੰਡ ਪਾਠ ਸਾਹਿਬ ਦੇ ਜਿੱਥੇ ਚੱਲਦੇ ਆ, ਉੱਥੇ ਮੱਥਾ ਟੇਕ ਕੇ ਆਉਂਦੇ ਇੱਕ ਵਾਰ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਤੇਰੀ ਦੇਵ ਦੇਵਾ ਕਰ ਆਦ ਸਮਾਈ।
ਤੇਰਾ ਅੰਤ ਨਹੀਂ ਪਾਇਆ, ਲਾਗ ਰਹੇ ਸਰਣਾਈ। ਹੋ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਲੇਹੁ ਪਾਈ। ਕਿੱਥੇ ਕਾਲਾ ਭਾਈ? ਥੋੜ੍ਹਾ ਜਿਹਾ ਜਾਣਾ ਉਹਨਾਂ, ਤੁਹਾਨੂੰ ਦੱਸਾਂ ਮੈਂ। ਲਓ ਆ ਗਿਰ ਗਿਆ ਜੀ, ਸੰਗਤ ਆ ਗਈ ਜੀ ਥੱਲੇ ਦੇ। ਹਵਾ ਚੱਲਦੀ ਸੀ ਤੇਜ਼। ਉਹ ਹਵਾ ਚੱਲਣ ਕਰਕੇ ਥੋੜ੍ਹਾ ਜਿਹਾ ਗਿਰ ਗਿਆ, ਸੰਗਤ ਨੀਚੇ ਆ ਗਈ ਸੀ, ਨਿਕਲ ਗਈ ਵੀ। ਧੰਨਾ ਲੇਵਾ ਮੰਗੀ ਸੋਰਠ ਤੇਰਾ ਯਾਰ ਤਾਂ, ਗੋਪਾਲ ਤੇਰਾ ਯਾਰ ਤਾਂ। ਕੀਜੈ ਜੈ ਮਾਲਾ ਆਪਣੀ ਲੀਜੈ, ਹਉ ਮੰਗੋ ਸੰਤਨ ਰੇ ਨਾਮ ਨਾ ਕਿਸੇ ਕਾ ਦੇਣਾ। ਲੰਗਰ ਹਾਲ। ਦੇਵ ਨ ਲੇਵ ਮੰਗੇ ਚੂਨਾ।
ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਨਹਿ ਬਰ ਦੀਜੈ। ਆਏ ਗਏ ਜਬ ਤੇ ਤੁਮਰੇ ਸਭ ਤੇ ਕੋ ਆਂਖ ਤਰੈ ਨਹੀਂ ਆਨੇ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ।
ਓਕੇ। ਮੇਰੀ ਫੋਟੋ ਖਿੱਚੋ।
ਕਿਆ ਦੇਖਦਾ?
ਅੰਬ ਖੋਲੇ ਉਹਦੇ ਹੱਥ।
ਹੁਣ ਇਹ ਹੈਗਾ ਜੀ ਤਪਸਥਾਨ। ਵਾਹਿਗੁਰੂ। ਵਾਹਿਗੁਰੂ। ਕਿਆ ਕਰਾਣੀ ਬੰਦ ਕੀ? ਚਲੋ ਜੀ, ਦੇਖੋ ਜੀ ਗ੍ਰੀਨਰੀ ਕਿਆ ਟੌਪ ਦੀ ਹੈ ਜੀ। ਅਸੀਂ ਆਏ ਹੋਏ ਹਾਂ ਜੀ ਇਸ ਸਮੇਂ ਸ਼ਹੀਦ ਭਗਤ ਸਿੰਘ ਦੇ ਘਰ।
ਆਪਾਂ ਗਲਤ ਆ।
ਉਹ ਐਂਟਰੀ ਦੇ ਪਰਲੇ ਪਾਸੇ ਨੂੰ ਮੈਨੂੰ ਪਤਾ ਆ ਤਾਂ ਬੰਦ ਆ। ਜੇ ਐਂਟਰੀ ਲੈਣੀ ਹੈ ਤੁਸੀਂ ਅੰਦਰ ਤੇ ਤਾਂ ਲੈ ਸਕਦੇ ਆ। ਆਪਾਂ ਤਾਂ ਬਾਹਰ ਤੇ ਦਰਸ਼ਨ ਕਰਾ ਦਿੰਦੇ ਨਾ।
ਨਹੀਂ, ਪਰ ਮੈਂ ਕਿਹਾ ਯਾਰ ਜਾਇਆ ਹੀ।
ਜਾਓ ਜਾਓ ਤੁਸੀਂ, ਚਲੋ ਐਂਟਰੀ ਲਵੋ, ਘੁੰਮੋ ਤੁਸੀਂ ਇੱਧਰ ਨੂੰ। ਸ਼ਹੀਦ ਭਗਤ ਸਿੰਘ ਦੇਸ਼ ਲਈ ਹੋਏ ਸੀ ਕੁਰਬਾਨ, ਜਿਨ੍ਹਾਂ ਦੇ ਘਰ ਆ ਤੁਸੀਂ ਦੇਖ ਰਹੇ ਹੋ ਸਾਹਮਣੇ। ਖੂਹ ਹੈਗਾ ਇਹ, ਅੰਦਰ ਕੁਝ ਪੁਰਾਣੇ ਬਰਤਨ ਵਗੈਰਾ ਪਏ ਆ ਜੀ। ਇਸ ਤਰੀਕੇ ਨਾਲ ਹੈਗਾ ਦਿਖਾਇਆ ਗਿਆ।
ਲੋ ਜੀ, ਇਹ ਆ ਭਗਤ ਸਿੰਘ ਜੀ ਦਾ ਪੁਰਾਣਾ ਜੱਦੀ ਘਰ ਤੇ ਇਹ ਇੱਕ ਅੰਦਰ ਪੁਰਾਣੇ ਸਮੇਂ ਦਾ ਉਹਨਾਂ ਦਾ ਘਰ ਦਾ ਕੋਈ ਪਲੰਗ ਆ। ਵੈਸੇ ਬਾਹਰੋਂ ਜਿੰਦੇ ਕੁੰਡੇ ਲਾਏ ਹੋਏ ਆ ਤੇ ਇਹ ਉਹਨਾਂ ਦੀ ਕੋਈ ਅਲਮਾਰੀ ਵਗੈਰਾ ਥੋੜ੍ਹੀਆਂ ਉਹਨਾਂ ਵਿੱਚ ਕਿਤਾਬਾਂ ਪਈਆਂ ਨੇ, ਕੁਰਸੀਆਂ ਉਸ ਸਮੇਂ ਦੀਆਂ ਪੁਰਾਣੀਆਂ। ਤੇ ਇੱਧਰ ਨੂੰ ਆ ਜਾਂਦੇ ਜੀ, ਇਹ ਕੋਈ ਬੈਠਕ ਹੋਣੀ ਆ, ਬੰਦ ਕਰਤੀ। ਤੇ ਪੁਰਾਣੀ ਜਿਹੜੀ ਆ ਦੇਖੋ ਉਹਨਾਂ ਦੇ ਛੱਤ ਆ ਜਿਹੜੀ ਲੱਕੜ ਦੀ ਆ, ਉਹ ਚੱਕੀ ਆ, ਇਹ ਵੀ ਉਸ ਸਮੇਂ ਦੀ ਉਹ ਆ। ਤੇ ਅੱਗੇ ਦੇਖ ਲੈਂਦੇ ਆ ਜੀ ਆਪਾਂ ਹੁਣ ਕਿ ਹੋਰ ਕੀ ਆ। ਇਹ ਸ਼ੀਸ਼ੇ ਤੋਂ ਅੱਗੇ ਜਿਹੜੇ ਪੁਰਾਣੇ ਆ ਚੁਗਾਠਾਂ, ਇਹ ਆ ਦਰਵਾਜ਼ੇ ਆ ਤੇ ਪੁਰਾਣੇ ਉਹ ਸਾਹਮਣੇ ਗਲਾਸ ਆ ਤੇ ਲਾਈਟ ਪੈਂਦੀ ਥੋੜੀ ਜਿਹੀ, ਉਹਦੇ ਕਰਕੇ ਦਿਖ ਨਹੀਂ ਰਿਹਾ। ਇੱਕ ਉਹ ਪੁਰਾਣੇ ਪੱਖੇ ਪੁੱਖੇ ਵੀ ਪਿੱਛੇ ਪਏ ਆ।
ਤੇ ਇੱਧਰ ਚਰਖਾ, ਬਾਲਟੀਆਂ ਪੁਰਾਣੇ ਸਮੇਂ ਦੇ ਜੇ ਪਏ। ਤੇ ਪੁਰਾਣੇ ਕੁਛ ਕੁ, ਦੇਖਦੇ ਅੰਦਰ ਲਾਈਟ ਬਲਦੀ ਉਹਦੇ ਕਰਕੇ। ਇਹ ਹੈਗੇ ਕਾਂਸੀ ਦੇ ਭਾਂਡੇ ਵਗੈਰਾ ਪੁਰਾਣੇ ਸਮੇਂ ਦੇ। ਡੋਲੂ ਪਿਆ ਇੱਕ ਵਿੱਚ, ਪਿੱਤਲ ਦੇ ਗਲਾਸ ਆ, ਹੋਰ ਗਾਗਰਾਂ ਵਗੈਰਾ ਪਈਆਂ। ਇਹ ਜਿਹੜੀ ਪੀੜ੍ਹੀ ਆ, ਇਹ ਵੀ ਪੁਰਾਣੇ ਸਮੇਂ ਦੀ ਵਾ। ਤੇ ਜਿਹੜੇ ਮੂਹਰੇ ਆ ਦਿਖਦੇ ਆ, ਇਹ ਵੀ ਕੁਛ ਪੁਰਾਣੇ ਸਮੇਂ ਦੇ ਆ। ਤੇ ਇਹ ਘਰ ਸਾਰਾ, ਇਹ ਮੈਨੂੰ ਲੱਗਦੀ ਇੱਕ ਹੋ ਵੀ ਆ। ਵੈਸੇ ਮੈਨੂੰ ਲੱਗਦੀ ਬੰਦ ਹੋ ਗਿਆ ਹੁਣ, ਪੂਰਤਾ ਪਿਆ ਇਹ। ਹੁਣ ਪੁਰਾਣੇ ਸਮੇਂ ਦੀ ਘਿਰਨੀ ਵਗੈਰਾ ਜਿਹੜੀ। ਤੇ ਇਹ ਉੱਪਰ ਇੱਕ ਚੁਬਾਰਾ ਤੇ ਮੈਨੂੰ ਲੱਗਦੀ ਇਹ ਬੰਦ ਦਾ ਕਰਤਾ ਹੁਣ ਅਗਾਂਹ ਉੱਪਰ ਜਾਣ ਤੇ ਲੱਗਦਾ ਤਾਂ ਹੈ ਵੀ ਹੈਗਾ ਸ਼ਾਇਦ ਪੌੜੀ ਆ। ਹਾਂ, ਇਹ ਬੰਦ ਕਰਤਾ ਕਿਉਂਕਿ ਉੱਪਰ ਬਿਲਡਿੰਗ ਹੈ ਜਿਹੜੀ ਬਹੁਤ ਪੁਰਾਣੀ ਆ। ਪੁਰਾਣੀ ਹੋਣ ਕਰਕੇ ਫਿਰ ਉਹ ਜਿਹੜਾ ਬੰਦ ਕਰਤਾ ਵੀ ਇਹਨਾਂ ਨੇ। ਤੇ ਆ ਭਗਤ ਸਿੰਘ ਜੀ ਦਾ ਘਰ।
ਲਓ ਜੀ, ਜਿਹੜਾ ਰੋਡ ਤੇ ਖਟਕੜ ਕਲਾਂ ਦੀ ਆਪਣੀ ਅਜਾਇਬ ਘਰ ਹੈ ਤੇ ਸ਼ਹੀਦ ਭਗਤ ਸਿੰਘ ਦਾ ਬੁੱਤ ਲੱਗਿਆ, ਸਾਰੇ ਜਣੇ ਉਹਦੇ ਵੀ ਦਰਸ਼ਨ ਕਰਨਗੇ। ਆਹ ਲਓ ਜੀ। ਇਹ ਧਰਤੀ ਦਾ ਵਾਰਸ ਸੀ, ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਹੈ। ਚੁੰਮ ਚੁੰਮ ਕਹਿੰਦੇ ਰੱਸਿਆਂ ਨੂੰ ਫਾਂਸੀਆਂ ਤੇ ਚੜ੍ਹ ਗਏ। ਕਿਆ ਉਮਰਾਂ ਸੀ, ਕਿਆ ਬਾਤਾਂ। ਸਲੂਟ ਹੈ ਬਾਈ ਤੈਨੂੰ ਉਸਤਾਦ ਜੀ, ਸਲੂਟ ਹੈ ਤੈਨੂੰ।
ਲਓ ਜੀ।